ਮਨਦੀਪ, ਮੇਰੀ ਸ਼ਰਟ ਕਿੱਥੇ ਹੈ ਯਾਰ? ਲੱਭਦੀ ਨਹੀਂ ਪਈ, ਪਤਾ ਨਹੀਂ ਕਿੱਥੇ ਰੱਖ ਦੇਣੀ ਹੈ ਤੂੰ।
ਹੁਣੀ ਦਿੰਨੀ ਆ ਲਿਆ ਕੇ, ਤੁਸੀਂ ਰੁਕੋ ਇੱਕ ਮਿੰਟ। ਆ ਫੜੋ।
ਓ ਯਾਰ, ਹੁਣ ਜਰਾਬਾਂ ਵੀ ਦੇ ਦਿੰਦੀ।
ਯਾਰ, ਦਰਾਜ 'ਚ ਤਾਂ ਰੱਖੀਆਂ ਹੋਈਆਂ ਨੇ, ਜਾ ਕੇ ਲੈ ਲਓ ਤੁਸੀਂ।
ਓ ਯਾਰ, ਤੈਨੂੰ ਚੰਗੀ ਤਰ੍ਹਾਂ ਪਤਾ ਹੈ ਤੇਰੀ ਰੱਖੀ ਚੀਜ਼ ਮੈਨੂੰ ਨਹੀਂ ਲੱਭਦੀ, ਤੂੰ ਆਪੇ ਦੇ ਦੇ ਮੈਨੂੰ।
ਦਿੰਨੀ ਆ।
Thank you ਯਾਰ। ਉਹ ਸੱਚ, ਨਾਸ਼ਤਾ ਬਣਾ ਲਿਆ ਤੂੰ? ਓ ਯਾਰ, ਐ ਕੀ ਦੇਖਦੀ ਐ? ਭੁੱਖ ਲੱਗੀ ਐ।
ਉਹ ਯਾਰ, ਦੇ ਦਿੰਨੀ ਆ, ਦੋ ਮਿੰਟ ਤਾਂ ਸਬਰ ਕਰ ਲਓ ਤੁਸੀਂ।
ਓ ਹੈਲੋ, ਆ ਤੇਰਾ ਬੋਲਣ ਦਾ ਤਰੀਕਾ ਕੀ ਹੈ? ਕੰਮ ਹੈ ਇਹ ਤੇਰਾ?
ਅੱਛਾ, ਇਹ ਤਾਂ ਮੇਰਾ ਕੰਮ ਆ, ਤਾਂ ਤੁਹਾਡਾ ਕੰਮ ਕੀ ਆ? ਸਵੇਰੇ ਉੱਠਣ ਸਾਰ ਮੈਨੂੰ ਆਰਡਰ ਦੇਣਾ, ਜਰਾਬਾਂ ਦੇ ਦੇ, ਸ਼ਰਟ ਦੇ ਦੇ, ਮੇਰੇ ਜੁੱਤੇ ਕਿੱਥੇ ਨੇ, ਮੇਰਾ ਪਰਸ ਕਿੱਥੇ ਆ। ਯਾਰ, ਇਹ ਛੋਟੇ ਛੋਟੇ ਕੰਮ ਤੁਸੀਂ ਖੁਦ ਆਪ ਵੀ ਤਾਂ ਕਰ ਸਕਦੇ ਹੋ। ਉਹ ਆਪਾਂ ਦੋਨੇ ਆਫਿਸ ਜਾਂਦੇ ਆ ਤੇ ਦੋਨਾਂ ਦੀ ਟਾਈਮਿੰਗ ਵੀ ਸੇਮ ਆ, ਪਰ ਮੈਂ ਤੁਹਾਡੇ ਤੋਂ ਦੋ ਘੰਟੇ ਪਹਿਲਾਂ ਉੱਠਦੀ ਆ ਤੇ ਦੋ ਘੰਟੇ ਬਾਅਦ ਚ ਸੌਂਦੀ ਆ। ਤੁਹਾਡੇ ਜੁੱਤੇ, ਚੱਪਲ, ਕੱਪੜੇ, ਇਹ ਨਾਸ਼ਤਾ ਬਣਾਓ, ਆਫਿਸ ਲਈ ਰੈਡੀ ਹੋਵੋ, ਆਫਿਸ ਜਾਓ। ਉਹ ਯਾਰ, ਇਹ ਛੋਟੇ ਛੋਟੇ ਕੰਮ ਤਾਂ ਦਸ ਸਾਲ ਦਾ ਬੱਚਾ ਵੀ ਖੁਦ ਕਰ ਸਕਦਾ, ਪਰ ਤੁਸੀਂ ਤੁਸੀਂ ਮੇਰੇ ਤੇ ਡਿਪੈਂਡ ਹੋ।
ਨਾ ਇਹ ਜੋਬ ਦਾ ਤਾਨਾ ਤੂੰ ਕਿਹਨੂੰ ਦੇਨੀ ਐ? ਮੈਂ ਤੈਨੂੰ ਕਿਹਾ ਸੀ ਕਿ ਤੂੰ ਜੋਬ ਕਰ? ਨਾਲੇ ਜੋਬ ਨਾ ਤੂੰ ਆਪਣੀ ਮਰਜ਼ੀ ਨਾਲ ਕੀਤੀ ਐ। ਤੂੰ ਹੀ ਕਹਿੰਦੀ ਸੀ ਮੈਂ ਵੀ ਕਮਾਉਂਗੀ ਤੇ ਮੈਂ ਵੀ ਘਰ ਚਲਾਉਂਗੀ। ਨਾ ਹੁਣ ਕੀ ਹੋ ਗਿਆ? ਉਹ ਮੈਂ ਤਾਂ ਹਜੇ ਵੀ ਕਹਿਣਾ, ਟਾਈਮ ਹੈਗਾ, ਛੱਡ ਦੇ ਜੋਬ, ਨਾਲੇ ਸਾਰੀ ਦਿੱਕਤਾਂ ਵੀ ਖਤਮ ਹੋ ਜਾਣਗੀਆਂ, ਤੇਰੀ ਰੋਜ਼-ਰੋਜ਼ ਦੀ ਕਿਟਕਿਟ ਤਾਂ ਨਹੀਂ ਸੁਣਨੀ ਪਊ।
ਛੱਡ ਦਿੰਨੀ ਆ ਜੌਬ, ਮੈਨੂੰ ਕੋਈ ਦਿੱਕਤ ਨਹੀਂ ਹੈਗੀ, ਪਰ ਤਨਖਾਹ ਕਿੰਨੀ ਆ ਤੁਹਾਡੀ? ਉਹ ਮੈਂ ਇਹ ਗੱਲ ਤਾਂ ਕਹਿ ਰਹੀ ਆ ਕਿਉਂਕਿ ਅੱਧੇ ਪੈਸੇ ਤਾਂ ਤੁਸੀਂ ਮੰਮੀ ਪਾਪਾ ਨੂੰ ਭੇਜ ਦਿੰਦੇ ਹੋ। ਬਹੁਤ ਚੰਗੀ ਗੱਲ ਆ, ਇਹਦੇ 'ਚ ਮੈਨੂੰ ਕੋਈ ਦਿੱਕਤ ਨਹੀਂ ਹੈਗੀ, ਪਰ ਕੀ ਤੁਹਾਡੀ ਬਚੀ ਹੋਈ ਤਨਖਾਹ ਨਾਲ ਇਹ ਸਾਰੇ ਘਰ ਦੇ ਖਰਚੇ ਚੱਲ ਸਕਦੇ ਨੇ? ਕਿਉਂਕਿ ਤੁਹਾਡੇ ਤਾਂ ਵੱਡੇ ਵੱਡੇ ਸ਼ੌਂਕ ਨੇ, ਮਹਿੰਗੇ ਕੱਪੜੇ, ਮਹਿੰਗੇ ਸ਼ੂਜ਼, ਘੜੀਆਂ, ਪਾਰਟੀ। ਨਾ ਇਹ ਸਾਰੇ ਖਰਚੇ ਕਿੱਥੋਂ ਪੂਰੇ ਹੋਣਗੇ? ਨਾਲੇ ਘਰ ਦੀ ਈ ਐਮ I ਉਹ ਪੂਰੀ ਦੀ ਪੂਰੀ ਮੈਂ ਭਰਦੀ ਆ। ਸ਼ੋਅ ਆਫ ਦੇ ਚੱਕਰਾਂ 'ਚ ਐਡਾ ਵੱਡਾ ਘਰ ਤਾਂ ਲੈ ਲਿਆ ਤੁਸੀਂ, ਪਰ ਈ ਐਮ I ਵਾਸਤੇ ਤੁਸੀਂ ਮੇਰੇ ਤੇ ਡਿਪੈਂਡ ਹੋ। ਹਜੇ ਕਹਿੰਦੇ ਹੋ ਕੋਈ ਦਿੱਕਤ ਨਹੀਂ ਹੋਊਗੀ। ਯਾਰ, ਈ ਐਮ I ਭਰਨ 'ਚ ਨਾ ਮੈਨੂੰ ਕੋਈ ਦਿੱਕਤ ਨਹੀਂ ਹੈਗੀ, ਮੈਂ ਖੁਸ਼ੀ-ਖੁਸ਼ੀ ਭਰਦੀ ਆ ਕਿਉਂਕਿ ਮੇਰਾ ਘਰ ਵੀ ਆ। ਬਟ ਐਟ ਲੀਸਟ ਤੁਸੀਂ ਮੈਨੂੰ ਸਪੋਰਟ ਤਾਂ ਕਰ ਸਕਦੇ ਹੋ, ਤੁਸੀਂ ਮੇਰੇ ਕੰਮਾਂ 'ਚ ਹੈਲਪ ਤਾਂ ਕਰਾ ਸਕਦੇ ਹੋ।
ਤੇਰੀਆਂ ਗੱਲਾਂ ਸੁਣ ਕੇ ਤਾਂ ਮੈਨੂੰ ਐਂ ਲੱਗਦਾ ਹੈ ਜਿਵੇਂ ਤੂੰ ਕਹਿਣਾ ਚਾਹੁੰਦੀ ਹੋਵੇ ਕਿ ਇਹ ਸਾਰਾ ਘਰ ਤੂੰ ਚਲਾਉਣੀ ਹੈ।
ਨਹੀਂ ਜੀ, ਘਰ ਨੂੰ ਮੈਂ ਨਹੀਂ ਚਲਾ ਰਹੀ, ਘਰ ਨੂੰ ਆਪਾਂ ਦੋਨੇ ਚਲਾ ਰਹੇ ਹਾਂ, ਪਰ ਘਰ ਨੂੰ ਸੰਭਾਲਦੀ ਸਿਰਫ ਮੈਂ ਆ। ਯਾਰ, ਆਪਾਂ ਦੋਨੋਂ ਆਫਿਸ ਤੋਂ ਥੱਕੇ ਹੋਏ ਆਉਣੇ ਆ, ਮੈਂ ਆਉਣ ਸਾਰ ਕਿਚਨ 'ਚ ਵੜ ਜਾਂਦੀ ਆ ਤੇ ਤੁਸੀਂ ਆਉਣ ਸਾਰ ਕਾਫੀ ਬਣਾ ਦੇ, ਡਿਨਰ ਬਣਾ ਦੇ, ਇਹ ਚਾਹੀਦਾ, ਉਹ ਚਾਹੀਦਾ। ਯਾਰ, ਸਾਰਾ ਦਿਨ ਆਪਾਂ ਆਫਿਸ 'ਚ ਕੰਮ ਕਰਦੇ ਆ, ਬੌਸ ਦੇ ਲੈਕਚਰ ਸੁਣਦੇ ਆ, ਬੰਦਾ ਘਰੇ ਥੱਕਿਆ ਹਾਰਾ ਆਉਂਦਾ, ਸੋਚਦਾ ਵੀ ਘਰ ਵਾਲੇ ਨਾਲ ਬਹਿ ਕੇ ਦੋ ਪਿਆਰ ਭਰੀਆਂ ਗੱਲਾਂ ਕਰਾਂਗੇ, ਪਰ ਨਹੀਂ, ਇੱਥੇ ਆ ਕੇ ਤਾਂ ਘਰ ਵਾਲੇ ਦੇ ਆਰਡਰ ਸ਼ੁਰੂ ਹੋ ਜਾਂਦੇ ਨੇ। ਰਾਤ ਨੂੰ ਡਿਨਰ 'ਚ ਛੋਲੇ ਚਾਵਲ ਚਾਹੀਦੇ ਨੇ, ਮਟਰ ਪਨੀਰ ਚਾਹੀਦਾ, ਨਾਸ਼ਤੇ 'ਚ ਸਵੇਰੇ ਇਹ ਚਾਹੀਦਾ, ਉਹ ਚਾਹੀਦਾ। ਔਰ ਯਾਰ, ਤੁਹਾਡੇ ਡਰਾਮੇ ਨਹੀਂ ਖਤਮ ਹੁੰਦੇ। ਯਾਰ, ਜਦ ਮੈਂ ਆਫਿਸ ਜਾ ਕੇ ਘਰ ਚਲਾਉਣ 'ਚ ਤੁਹਾਡੀ ਮਦਦ ਕਰ ਸਕਦੀ ਹਾਂ, ਤਾਂ ਤੁਸੀਂ ਘਰ ਨੂੰ ਸੰਭਾਲਣ 'ਚ ਮੇਰੀ ਮਦਦ ਕਿਉਂ ਨਹੀਂ ਕਰ ਸਕਦੇ? ਜਾਂ ਫਿਰ ਤੁਹਾਡੀ ਮਰਦਾਂ ਵਾਲੀ ਈਗੋ ਹਰਟ ਹੁੰਦੀ ਆ?
ਉਹ ਯਾਰ, ਜੋ ਤੂੰ ਕਹਿਣਾ ਚਾਹੁੰਦੀ ਹੈ ਨਾ, ਮੈਂ ਸਭ ਸਮਝ ਗਿਆ, ਪਰ ਇਸ ਨਜ਼ਰੀਏ ਨਾਲ ਮੈਂ ਕਦੇ ਸੋਚਿਆ ਹੀ ਨਹੀਂ। ਨਾਲੇ ਮੈਂ ਤਾਂ ਹਮੇਸ਼ਾ ਇਹੀ ਸੋਚਦਾ ਰਿਹਾ ਕਿ ਇਹ ਕੰਮ ਔਰਤਾਂ ਦਾ ਹੈ ਤਾਂ ਔਰਤਾਂ ਹੀ ਕਰਨਗੀਆਂ, ਕਿਉਂਕਿ ਮੇਰੀ ਮੰਮੀ ਕੰਮ ਕਰਦੀ ਸੀ, ਮੇਰੇ ਪਾਪਾ ਨਹੀਂ। ਪਰ ਮੇਰੀ ਮੰਮੀ ਨਾ ਜੌਬ ਨਹੀਂ ਕਰਦੀ ਸੀ, ਪਰ ਤੂੰ ਤੂੰ ਜੌਬ ਵੀ ਕਰਦੀ ਹੈ ਤੇ ਘਰ ਨੂੰ ਵੀ ਸਾਂਭਦੀ ਹੈ, ਤੇ ਮੈਂ ਸਿਰਫ ਆਫਿਸ, ਤੇ ਉੱਥੋਂ ਆ ਕੇ ਮੈਂ ਤਾਂ ਲਿਟ ਜਾਨਾ ਤੇ ਆਰਡਰ ਤੇ ਆਰਡਰ ਮਾਰੀ ਜਾਨਾ ਕਿ ਮਨਦੀਪ, ਮੈਨੂੰ ਕੌਫੀ ਲਿਆ ਦੇ, ਰੋਟੀ ਬਣਾ ਦੇ। ਉਹ ਮੈਨੂੰ ਇਦਾਂ ਨਹੀਂ ਕਰਨਾ ਚਾਹੀਦਾ, ਮੈਨੂੰ ਕੀ ਕਿਸੇ ਨੂੰ ਵੀ ਇਦਾਂ ਨਹੀਂ ਕਰਨਾ ਚਾਹੀਦਾ। ਉਹ ਯਾਰ, ਮੈਂ ਸਮਝ ਸਕਦਾ ਕਿ ਸਾਰਾ ਦਿਨ ਤੇਰੇ ਤੇ ਕਿੰਨਾ ਪ੍ਰੈਸ਼ਰ ਰਹਿੰਦਾ ਹੋਣਾ ਹੈ। ਤੂੰ ਘਰ ਵੀ ਸਾਂਭਦੀ ਹੈ, ਤੂੰ ਆਫਿਸ ਵੀ ਦੇਖਦੀ ਹੈ, ਤੈਨੂੰ ਤਾਂ ਈਵਨ ਰੈਸਟ ਕਰਨ ਦਾ ਟਾਈਮ ਵੀ ਨਹੀਂ ਮਿਲਦਾ ਹੋਣਾ। ਪਰ ਅੱਜ ਮੈਂ ਤੈਨੂੰ ਪ੍ਰੋਮਿਸ ਕਰਦਾ, ਮੈਂ ਘਰ ਚਲਾਉਂਗਾ ਹੀ ਨਹੀਂ, ਤੇਰੇ ਨਾਲ ਘਰ ਨੂੰ ਸਾਂਭੂਗਾ ਵੀ। ਸੌਰੀ ਯਾਰ।
ਤੁਸੀਂ ਨਾ ਬਸ ਆ ਛੋਟੇ-ਮੋਟੇ ਕੰਮ ਨਾ ਖੁਦ ਕਰ ਲਿਆ ਕਰੋ, ਬਾਕੀ ਘਰ ਦੇ ਸਾਰੇ ਕੰਮ ਨਾ ਮੈਂ ਆਪ ਕਰ ਲਿਆ ਕਰੂੰਗੀ। ਨਾਲੇ ਰੋਟੀ ਤਾਂ ਤੁਹਾਨੂੰ ਮੇਰੇ ਹੱਥ ਦੀ ਖਾਣੀ ਪਊਗੀ।
ਉਹ ਠੀਕ ਹੈ, ਰੋਟੀ ਤਾਂ ਮੈਂ ਤੇਰੇ ਹੱਥ ਦੀ ਹੀ ਖਾਊਂਗਾ, ਪਰ ਬਾਕੀ ਕੰਮਾਂ ਨੂੰ ਤੂੰ ਆਪਣੇ ਹਿਸਾਬ ਨਾਲ ਡਿਵਾਈਡ ਕਰ ਲਈਂ।
ਚਲੋ ਠੀਕ ਆ, ਸ਼ਾਮ ਨੂੰ ਡਿਵਾਈਡ ਕਰਕੇ ਦੱਸ ਦੂੰਗੀ। ਓਹੋ, ਆਫਿਸ ਲਈ ਤੁਸੀਂ ਵੀ ਲੇਟ ਹੋ ਰਹੇ ਹੋ ਤੇ ਮੈਂ ਵੀ ਲੇਟ ਹੋ ਰਹੀ ਹਾਂ। ਤੁਸੀਂ ਐਂ ਕਰੋ, ਫਟਾਫਟ ਤਿਆਰ ਹੋਵੋ, ਮੈਂ ਦੋ ਮਿੰਟ 'ਚ ਨਾਸ਼ਤਾ ਬਣਾ ਕੇ ਲਿਆਈ।
ਚੱਲ ਠੀਕ ਹੈ, ਫਿਰ ਮੈਂ ਵੀ ਤਿਆਰ ਹੋਣਾ।